ਇਹ ਉਹਨਾਂ ਮੈਨੂੰ ੱਪਾ ਕੀਤਾ ਇੱਕ ਪਿੱਪਲ ਸਿੰਘ ਨੇ ੱਪਾ ਕੀਤਾ ਤੇ ਇੱਕ ਕਾਲੇ ਸਿੰਘ ਨੇ ਬਾਹ ਫੜੀਆਂ ਉਹ ਰੰਡ ਚਾਂਦੇ ਵਾਲੇ ਦੇ ਜਾਣੇ ਤੇ ਦੂਜੇ ਬੱਗੇ ਸਿੰਘ ਨੇ ਮੇਰਾ ਮੂੰਹ ੱਪੀ ਰੱਖਾ ਹੈ ਤੇ ਬੱਕ ਜਿੱਤੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਵਿੱਚ ਫੜੀਆਂ ਤੇ ਪਿੱਪਲ ਸਿੰਘ ਨੇ ਮੇਰਾ ੱਪਾ ਕੀਤਾ ਲੱਗਾ ਕਰਕੇ ਉਹਨੇ ਨੂੰ ਮਸ਼ੋਰ ਮਚਾ ਲਈ ਮੇਰੇ ਘਰ ਵਾਲੇ ਉੱਥੇ ਕੋ ਮੇਰਾ ਘਰ ਵਾਲਾ ਬੱਕੂ ਦੇ ਕੁੱਤੇ ਆ ਉਸ ਤੋਂ ਬਾਅਦ ਮੇਰੇ ਘਰ ਵਾਲਾ ਟੱਕਾ ਮਾਰ ਕੇ ਭੱਜ ਗਿਆ ਫਿਰ ਮੇਰੇ ਘਰ ਵਾਲਾ ਮਗਰ ਭੱਜਾ ਪੰਦ ਚਾਰ ਨੂੰ ਗੇਟ ਸਾਡਾ ਖੜਕਿਆ ਦੂਜੇ ਸਾਡੇ ਕੋਲ ਆ ਗਏ ਹਾਂ ਕੱਲੀ ਸੀ ਹੋਰ ਵੀ ਪਵਾ ਰਹੇ ਹੋਰ ਨਹੀਂ ਸੀ ਮੇਰੇ ਘਰ ਵਾਲੇ ਸੀ ਕਰੇ ਦੂਜੇ ਵਿਆਹ ਤੇ ਗਏ ਹੋਏ ਸੀ ਤੇ ਗੇਟ ਖੋਲਕਾ ਤੇ ਮੈਂ ਕਿਹਾ ਅਰੇ ਪਤ ਕੀ ਗਏ ਮੈਂ ਗੇਟ ਕੋਲ ਆ ਤੇ ਮੇਰੇ ਘਰ ਦੇ ਆ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ ਗੇਟ ਦਵਾ ਦਵਾ ਖੋਲਕੇ ਤੇ ਉਹਨਾ ਮਿੰਟ ਆ ਪਾਕੀਤਾ ਇੱਕ ਪੀਪਲ ਸਿੰਘ ਨੇ ਤੱਕਾ ਕੀਤਾ ਤੇ ਇੱਕ ਜਿਹੜਾ ਕਾਲੇ ਸਿੰਘ ਨੇ ਬਾਹ ਫੜੀਆਂ ਉਹ ਸੰ ਕਿੱਥੋਂ ਦਾ ਰਹਿਣ ਵਾਲਾ ਉਹ ਪਿੰਡ ਚਾਂਦੇ ਵਾਲੇ ਦੇ ਟਾਣੀ ਚ ਤੇ ਦੂਜੇ ਪੱਗੇ ਸਿੰਘ ਨੇ ਮੇਰਾ ਮੂੰਹ ਟੱਕੀ ਰੱਖਾ ਹੈ ਤੇ ਬਕ ਜੁ ਕੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਵਿੱਚ ਫੜੀਆਂ ਰੱਖੀਆਂ ਨੇ ਪੀਪਲ ਸਿੰਘ ਨੇ ਮੇਰੇ ਨਾਲ ਤੱਕਾ ਕੀਤਾ ਹੈ ਤੱਕਾ ਕਰਕੇ ਤੇ ਉਹਨੇ ਨੂੰ ਮਸ਼ੋਰ ਮਚਾ ਦੇਈਆ ਮੇਰੇ ਘਰ ਵਾਲੇ ਉੱਥੇ ਉਹ ਮੇਰਾ ਘਰ ਵਾਲਾ ਬੱਖੇ ਭੁਖੇ ਪਿਆ ਉਸ ਤੋਂ ਬਾਅਦ ਮੇਰੇ ਘਰ ਆਉਣ ਟੱਕਾ ਮਾਰ ਕੇ ਭੱਜ ਗਿਆ ਫਿਰ ਮੇਰੇ ਘਰ ਵਾਲਾ ਮਗਰ ਭੱਜਾ ਕੰਧ ਟੁੱਟਾ ਪ ਕੇ ਫਿਰ ਭੱਜ ਗਿਆ ਮੇਰੇ ਘਰ ਆਉਣ ਨੂੰ ਇੱਟ ਮਾਰੀ ਨੇ ਸੱਟ ਮਾਰ ਕੇ ਫਿਰ ਭੱਜ ਗਿਆ ਸੀ ਤੇ ਅਸੀਂ ਫਿਰ ਮੇਰੇ ਘਰ ਵਾਲਾ ਹੱਟ ਗਿਆ ਵੀ ਲੱਗ ਗਈ ਸੀ ਤੇ ਅਸੀਂ ਨੇ ਮੇਰੇ ਘਰ ਵਾਲ ਨੇ ਫਿਰ ਠਾਇਆ ਵੰਗਾ ਆ ਕੇ ਨਹੀਂ ਤੁਹਾਡੇ ਮਰਜ਼ੀ ਦੇ ਬਿਨਾਂ ਜਬਰਦਸਤੀ ਹਾਂ ਮੇਰੇ ਮਰਜ਼ੀ ਦੇ ਬਿਨਾਂ ਜਬਰਦਸਤੀ ਕੀਤੀ ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਦੇ ਛੱਡ ਕੇ ਸੀ ਬਹੁਤ ਮਾੜੇ ਹਾਲਾਤ ਸੱਚੀ ਹਾਂ ਵੇ ਵੇ ਪਰਦੇ ਛੱਡ ਕੇ ਹਾਂ ਵੇ ਪਰਦੇ ਛੱਡ ਗਏ ਸੀ ਹਾਂ ਭੱਜ ਕੇ ਫਰਾਰ ਹੋ ਗਏ ਸਰ ਹਾਂ ਭੱਜ ਕੇ ਫਰਾਰ ਹੋ ਕਿੱਧਰ ਫਰਾਰ ਹੋਏ ਕਿਹੜੀ ਕਿੱਧਰ ਇਧਰੋਂ ਕਾਂਦ ਵਾਲੇ ਪਾਸੇ ਹੋ ਗਏ ਗੇਟ ਕੋ ਨਹੀਂ ਹੋਏ ਲੱਗ ਗਿਆ ਹਾਂ ਗੇਟ ਲੱਗ ਗਿਆ ਉਹਨਾਂ ਨੇ ਗੇਟ ਲਾ ਲਏ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਗੇਟ ਲਾਇਆ ਸੀ ਗੇਟ ਲਾਤਾ ਸੀ ਉਹਨਾਂ ਨੇ ਉਹਨਾਂ ਨੇ ਗੇਟ ਲਾਤਾ ਹੈ ਤੇ ਉਸ ਤੋਂ ਬਾਅਦ ਫਰਾਰ ਹੋ ਗਏ ਹਾਂ ਭੱਜ ਗਏ ਉਸ ਤੋਂ ਬਾਅਦ ਜ਼ਬਰਦਸਤੀ ਕਰਕੇ ਹਾਂ ਜ਼ਬਰਦਸਤੀ ਕਰਕੇ ਥਾਣੇ ਵਾਲਿਆਂ ਤੁਹਾਡੇ ਬਿਆਨ ਕਰ ਲੈਣੇ ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲੈਨੇ ਪਰ ਅਗਾ ਕਾਰਵਾਈ ਨਹੀਂ ਕਰਦੇ ਪਰ ਬਿਆਨ ਹੈ ਕਿਹੜੇ ਥਾਣੇ ਵਾਲਿਆਂ ਨੇ ਕੀਤਾ ਅੱਛਾ ਥਾਣੇ ਵਾਲੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੀ ਉਹਨਾਂ ਤੇ ਨਾ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕੋਣ ਕੀ ਮੰਗਦੇ ਤੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹਾਂ ਕਾਰਵਾਈ ਦਿੱਪਾਲ ਸਿੰਘ ਤੇ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਚਾਹੀਦੀ ਚਾਹੀਦੀ ਹਾਂ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਰੋਲਦੇ ਫਿਰਦੇ ਤਾਂ ਤੇ ਖਾਂਦੇ ਫਿਰਦੇ ਥਾਂ ਥਾਂ ਤੇ ਤੇ ਮੈਨੂੰ ਸਾਫ਼ ਚਾਹੀਦਾ ਮੇਰੇ ਕਾਰਾ ਨੂੰ ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ ਤੋਂ ਐਸ ਪਰ ਜਿਹੜਾ ਹੈਗਾ ਲਾ ਜਿਵੇਂ ਕੋਈ ਕੌਗਨਿਟਿਵ ਰਿਪੋਰਟ ਦੀ ਕੰਪਲੇਂਟ ਆਂਦੀ ਹੈ ਤੋਂ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/ 24 ਦਰਜ ਕੀਤਾ ਗਿਆ ਹੈ ਸਿਧਾ ਥਾਣੇ ਵਿੱਚ ਤੇ ਤਰਤੀ ਜਾਰੀ ਹੈ ਛੇਤੀ ਛੇਤੀ ਅਸੀਂ ਜਿਹੜੀ ਧਰਤੀ ਨੂੰ ਮੁਕੰਮਲ ਕਰਾਂਗੇ ਧੰਨਵਾਦ